ਇਹ ਕਿਸ ਤਰ੍ਹਾਂ ਲੱਗੀ ਅੱਗ ਤੇ ਕੀ ਹੋਇਆ ਹੈ ਸਾਰਾ?
ਵੈਸੇ ਮੈਂ ਘਰ ਦੇ ਬਾਹਰ ਬਾਹਰ ਉੱਲੇ ਪਾਸੇ ਖੜਾ ਸੀਗਾ ਤੇ ਉੱਪਰੋਂ ਬਲਾਸਟ ਹੋਇਆ ਬਹੁਤ ਜ਼ਿਆਦਾ ਹੈ ਤੇ ਨਾਲ ਹੀ ਕਾਲਾ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ।
ਕਿੰਨੇ ਕੁ ਵਜੇ ਦੀ ਗੱਲ ਹੈ ਸਰ ਬਲਾਸਟ?
ਇਹ 8:30 ਦੀ ਗੱਲ ਹੈ ਇਹ।
ਅੱਛਾ, ਸਵੇਰੇ।
ਹਾਂਜੀ, 8:30 ਦੀ ਗੱਲ ਹੈ।
8:30 ਬਲਾਸਟ ਹੋਇਆ ਤਾਂ ਉਸ ਤੋਂ ਬਾਅਦ ਫਿਰ,
ਤੇ ਨਾਲ ਹੀ ਮੈਂ ਦੇਖਦਾ ਸੀਗਾ, ਦੇਖਦਾ ਦੇਖਦਾ ਮੈਂ ਦੇਖਿਆ ਲੇਬਰ ਬਾਹਰ ਨੂੰ ਦੌੜੀ ਆਉਂਦੀ ਸੀ। ਫਿਰ ਮੈਂ ਮੁੰਡੇ ਨੂੰ ਫੋਨ ਮਾਰਿਆ, ਆਇਆ ਅੱਗੇ ਆਣ ਕੇ ਫਿਰ ਅਸੀਂ ਆਏ ਆ ਤੇ ਨਾਲੇ ਅਸੀਂ ਹੈਲਪ ਵੀ ਕਰਾਈ ਇਹਨਾਂ ਦੀ, ਸਮਾਨ ਸਮੂਨ ਕਢਾਇਆ ਨਾਲ ਬਾਹਰ ਉਹਦਾ।
ਕੋਈ ਬੰਦਾ ਤਾਂ ਨਹੀਂ ਅੰਦਰ?
ਵੀ ਇਸ ਟਾਈਮ ਸਾਨੂੰ ਨਹੀਂ ਕਹਿ ਸਕਦੇ ਕੁਝ ਬੰਦਾ ਹੈ ਜਾਂ ਨਹੀਂ ਹੈ, ਇਹਦੇ ਬਾਰੇ ਨਹੀਂ ਕੁਝ ਨੌਲੇਜ ਹੈ।
ਕਿਉਂਕਿ ਅਜੇ ਤੱਕ ਜਿੰਨਾ ਟਾਈਮ ਸਮਾਨ ਪਤਾ ਨਹੀਂ ਨਾ ਲੱਗਦਾ ਕੋਈ ਵੀ ਚੀਜ਼ ਦਾ, ਫਿਰ
ਅੱਛਾ, ਕੱਢਦੇ ਸੀ।
ਜਿਹੜੀ ਸਵੇਰ ਦੀ 8:30 ਦੀ ਆ ਸ਼ਿਫਟ ਹੁੰਦੀ ਆ ਬੰਦਾ।
ਬੰਦੇ ਦਾ ਨਹੀਂ।
ਹਾਂ ਹਾਂਜੀ, ਆਏ ਸੀਗੇ ਬੰਦੇ, ਦੌੜਦੇ ਸੀ ਬਾਹਰ, ਦੇਖੇ ਆ ਸਾਰੇ।
10। ਹਾਂਜੀ, ਬੰਦੇ ਬਾਹਰ ਚਲੇ ਗਏ ਸੀ ਉਦੋਂ।
ਸਾਰੇ ਨਿਕਲ ਚੁੱਕੇ ਆ ਜਾਂ ਅੰਦਰ ਵੀ ਹੈਗੇ ਆ?
ਹਾਂਜੀ, ਨਿਕਲ ਚੁੱਕੇ ਬੰਦੇ, ਨਿਕਲੇ ਆ।
ਨਹੀਂ, ਨਿਕਲ ਚੁੱਕੇ, ਪਹਿਲੇ ਨਿਕਲ ਗਏ ਸੀ ਜਦੋਂ ਬਲਾਸਟ ਹੋਇਆ ਨਾ ਉਦੋਂ।
ਕੁਆਟਰ ਵਾਲੇ ਵੀ ਆ ਗਏ ਸੀ ਬਾਹਰ, ਦੌੜ ਗਏ ਸੀ ਕੁਆਟਰ ਵਾਲੇ ਵੀ।
ਕਿੰਨਾ ਕੁ ਇੱਥੇ ਕੰਮ ਕਰਦੇ ਲੇਬਰ ਕਰਨੀ?
ਪਹਿਲਾਂ ਹੀ ਚਲੇ ਗਏ।
ਬਾਕੀ ਤੇ ਬਹੁਤ 10:30 ਜ਼ਿਆਦਾ ਆਉਂਦੀ ਲੇਬਰ,
ਲੇਬਰ ਤਾਂ ਬਹੁਤ ਜਣੇ ਆ। ਹਾਂਜੀ, ਸਵੇਰ ਨੂੰ ਆਉਂਦੀ 10:30, 10:30।
10:30, 10, 10:30 ਲੇਬਰ ਜ਼ਿਆਦਾ ਆਉਂਦੀ ਹੈ।
ਅੰਦਰ ਹੀ ਕੰਮ ਕਰਦੇ, ਪਤਾ ਲੱਗਿਆ ਨਾ ਕੌਣ ਕੰਮ ਕਰਦਾ।
ਨਹੀਂ ਸਾਰੇ। ਤੁਸੀਂ ਸਾਰੇ ਅੰਦਰ ਹੀ ਕੰਮ?
ਦੱਸੋ ਮੈਡਮ, ਕੀ ਨਾਂ ਜੀ, ਕੀ ਹੋਇਆ?
ਅਸੀਂ ਜਦੋਂ ਕੰਮ ਤੇ ਆਏ ਆ 8:15 ਵਜੇ, ਉਦੋਂ ਪਟਾਕਾ ਪਿਆ ਵਾ।
ਅੱਛਾ ਜੀ, ਤੁਸੀਂ ਅੰਦਰ ਹੀ ਸੀ ਫੈਕਟਰੀ ਦੇ?
ਤੇ ਯਕਦਮ। ਹਾਂਜੀ, ਅਸੀਂ ਬਾਹਰ ਭੱਜ ਕੇ ਆ ਗਏ।
ਅੱਛਾ ਜੀ, ਕਿੰਨੇ ਕੁ ਜਾਣੇ ਸੀ ਅੰਦਰ?
ਬਹੁਤ ਜ਼ਿਆਦੀ ਲੇਬਰ ਸੀ ਸਾਰੀ, ਬਾਹਰ ਭੱਜ ਕੇ ਆ ਗਏ।
ਅੱਛਾ ਜੀ।
ਕੋਈ ਅੰਦਰ ਰਹਿ ਤਾਂ ਨਹੀਂ ਗਿਆ?
ਹੈਗਾ ਮੁੰਡਾ ਰਹਿ ਗਿਆ ਇੱਕ, ਮੁੰਡਾ ਨਹੀਂ ਨਿਕਲਿਆ। ਸਿਕਿਉਰਿਟੀ ਗਾਰਡ ਦਾ ਵਾ।
ਉੱਪਰਲੇ ਫਲੋਰ ਤੇ ਸੀ?
ਹਾਂਜੀ।
ਉਹ ਲੱਭਾ ਨਹੀਂ ਉਹ?
ਨਹੀਂ ਲੱਭਾ ਨਿਗਾ।
ਹਾਂਜੀ,
ਤੇ ਬੇਟਾ ਵੀ ਤੁਹਾਡਾ ਇੱਥੇ ਹੀ ਹੈ?
ਇੱਥੇ ਜੀ 10 ਕੁ ਦਿਨ ਹੋ ਗਏ।
ਅੱਛਾ ਜੀ।
ਕਿੰਨੇ ਦਿਨ ਹੋ ਗਏ ਲੱਗੇ ਨੂੰ?
10 ਕੁ ਦਿਨ ਹੋ ਗਏ।
ਸਿਕਿਉਰਿਟੀ ਗਾਰਡ ਚ?
ਨਹੀਂ ਨਹੀਂ, ਲੇਬਰ ਚ ਹੀ।
ਲੇਬਰ ਚ ਅੰਦਰ ਹੀ ਆ ਜੀ।
ਛੱਡੋ, ਜਿਹੜਾ ਰੱਬ ਨੇ ਜਿਹੜਾ ਪੁੱਤ ਉਹ ਨਿੱਕਾ ਵਿਆਹਿਆ ਹੋਊਗਾ, ਉਹਦੇ ਬੱਚੇ ਨੂੰ ਨਿੱਕੇ
ਤਿੰਨ ਬੱਚੇ।
ਹਾਂਜੀ, ਵਿਆਹਿਆ ਸੀ ਮੁੰਡਾ ਤੁਹਾਡਾ ਜੀ?
ਤਿੰਨ ਬੱਚੇ ਆ।
ਤੇ ਰਹਿੰਦੇ ਕਿੱਥੇ ਆ? ਮੁੰਡੇ ਦਾ ਨਾਂ ਕੀ ਆ?
ਅਸ਼ਵਨੀ ਕੁਮਾਰ।
ਤੇ ਰਹਿੰਦੇ ਕਿੱਥੇ ਹੋ?
ਜਸ਼ਨਪੁਰ ਵਿੱਚ।
ਕੋਈ ਦੁਆ ਤੋਂ ਬੋਲੋ ਥੋੜ੍ਹਾ। ਇੱਧਰ ਦੇਖੋ ਜਰਾ ਕਿ ਤੁਹਾਡਾ ਜਿਹੜਾ ਬੇਟਾ ਵਾ ਉਹਦੇ ਮੈਰਿਜ ਸੀ, ਕਿੰਨੇ ਬੱਚੇ ਆ, ਕਿੰਨੇ ਚਿਰ ਤੋਂ ਕੰਮ ਕਰ ਰਿਹਾ ਸੀ?
ਤਿੰਨ ਬੱਚੇ, ਤਿੰਨ ਬੱਚੇ।
ਇੱਧਰ ਆ ਜਾਓ, ਇੱਧਰ ਆ ਜਾਓ।
ਪਬਲਿਕ ਹੈ, ਪਬਲਿਕ ਨੂੰ ਸੇਫ ਕੀਤਾ ਜਾਵੇ, ਜਿਹੜਾ ਆਸੇ-ਪਾਸੇ ਫਲੇਮੇਬਲ ਸਮਾਨ ਪਿਆ ਉਹਨੂੰ ਚੱਕਿਆ ਜਾਵੇ ਤੇ ਜਿੰਨੀਆਂ ਵੀ ਫਾਇਰ ਬ੍ਰਿਗੇਡ ਦਾ ਸਾਡਾ ਸਾਰਿਆਂ ਨਾਲ ਕੰਟੈਕਟ ਹੈ ਤੇ ਇੱਕ ਵਾਰ ਅੱਗ ਬੁਝੂਗੀ ਜੀ, ਉਹ ਤੋਂ ਬਾਅਦ ਫੋਰੈਂਸਿਕ ਟੀਮਸ ਕੰਮ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਉਹ ਤੋਂ ਬਾਅਦ ਇਨਵੈਸਟੀਗੇਟ ਕੀਤੀਆਂ ਜਾਣਗੀਆਂ।
ਸਰ, ਕਿੰਨੀਆਂ ਫਾਰਵਰਡ ਆ ਚੁੱਕੀਆਂ ਹੁਣ ਤੱਕ?
ਹੁਣ ਤਿੰਨ ਗੱਡੀਆਂ ਜੀ ਇੱਥੇ ਖੜੀਆਂ ਹੈ ਤੇ ਸਾਡਾ ਮਤਲਬ ਜਲੰਧਰ ਵਾਲਿਆਂ ਨਾਲ ਵੀ ਕੰਟੈਕਟ ਹੈ, ਇੱਥੇ ਫਾਇਰ ਆਫੀਸਰ ਵੀ ਆਏ ਹੋਏ ਹੈ ਤੇ ਤਹਿਸੀਲਦਾਰ ਸਾਹਿਬ ਮੌਕੇ ਤੇ ਆਏ ਹੋਏ ਹੈ ਤੇ ਜਿੰਨਾ ਵੀ ਮੈਕਸਿਮਮ ਰਿਸੋਰਸਸ ਅਸੀਂ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਆਰਮੀ ਵੀ ਕੀਤੀ ਕਾਲ?
ਹਾਂਜੀ, ਅਸੀਂ ਨੋਟ ਕਰਾਇਆ ਹੋਇਆ ਜੀ, ਮਤਲਬ ਉਹਨਾਂ ਦੇ ਬੰਦੇ ਆਏ ਹੋਏ ਸੀਗੇ, ਸੈਂਟਰਲ ਆਰਮ ਪੁਲਿਸ ਫੋਰਸਸ ਵਾਲੇ ਵੀ, ਤੇ ਬਾਕੀ ਐਸਐਚਓ ਸਦਰ ਇੱਥੇ ਮੌਕੇ ਤੇ, ਐਸਐਚਓ ਸਿਟੀ ਵੀ ਆ ਰਹੇ ਨੇ।
ਪੰਜਾਬ।
ਨਹੀਂ, ਉਹ ਸਿਲੰਡਰਸ ਸਾਰੇ ਭਰੇ ਹੋਏ ਆ।
ਉਹ ਸਿਲੰਡਰ ਪਏ ਆ।
ਸਿਲੰਡਰਾਂ ਦੇ ਲਾਗੇ ਮਾਰੋ ਜੀ ਪਹਿਲਾਂ।
ਪੰਜਾਬ ਯੂਨੀਕ ਮੀਡੀਆ ਦੀ ਟੀਮ ਮੌਕੇ ਤੇ ਪਹੁੰਚੀ ਹੈ। ਜੈ ਸ਼੍ਰੀ ਰਾਮ। ਪੰਜਾਬ ਯੂਨੀਕ ਮੀਡੀਆ ਦੀ ਟੀਮ ਮੌਕੇ ਤੇ ਪਹੁੰਚੀ ਆ। ਗੱਦਾ ਫੈਕਟਰੀ ਧੁਆਂਖੇ ਦੇ ਵਿੱਚ ਅੱਗ ਲੱਗੀ ਹੈ। ਪੰਜਾਬ ਯੂਨੀਕ ਮੀਡੀਆ ਦੀ ਟੀਮ ਮੌਕੇ ਤੇ ਪਹੁੰਚੀ ਹੈ।